ਪਿਛਲੇ ਚੌਵੀ ਘੰਟਿਆਂ ਵਿੱਚ ਲਗਭਗ ਤੀ- ਤਿੰਨ ਵਾਰਦਾਤਾਂ ਹੋ ਚੁੱਕੀਆਂ ਹਨ, ਜਿਨ੍ਹਾਂ ਵਿੱਚ ਤਰਨਤਾਰਨ ਅੰਮ੍ਰਿਤਸਰ ਬਾਈਪਾਸ ਤੇ ਸੋਲਾਂ ਰਫਲਾਂ, ਛੇ ਪਿਸਤੌਲ ਜਿਹੜੇ ਚੋਰੀ ਹੋ ਚੁੱਕੇ ਸਨ। ਇਸੇ ਤਰ੍ਹਾਂ ਨੌਸ਼ਹਿਰਾ ਪੰਨੂਆਂ ਵੀ ਗੋਲੀ ਚੱਲੀ, ਇੱਕ ਆਪਣੇ ਫਿਰੌਤੀ ਨੂੰ ਲੈ ਕੇ ਦੋ ਲੱਖ ਰੁਪਏ ਦੀ ਮੰਗ ਕਰਦੇ ਆ। ਅੱਜ ਜਿਹੜਾ ਝਬਾਲ ਅੱਡੇ ਦੇ ਵਿਖੇ ਭਾਰਤੀ ਸਟੇਟ ਬੈਂਕ ਵਿੱਚ ਲਗਭਗ ਦੋ ਬੰਦੇ ਜਿਹੜੇ ਆਏ ਬੈਂਕ ਅੰਦਰ ਅੰਦਰ ਹੁੰਦੇ ਸੀ, ਜਿਨ੍ਹਾਂ ਨੇ ਹੈਲਮਟ ਪਾਏ ਸੀ, ਨੌਂ ਲੱਖ ਰੁਪਏ ਕਰੀਬ ਜਿਹੜੇ ਲੁੱਟ ਕੇ ਲੈ ਗਏ ਨੇ। ਜਦੋਂ ਕੈਸ਼ੀਅਰ ਨੇ, ਗਨਮੈਨ ਨੇ ਜਿਹੜਾ ਉੱਥੇ ਸਿਕਿਉਰਿਟੀ ਗਾਰਡ ਨੇ, ਉਹਨੇ ਵਿਰੋਧਤਾ ਕੀਤੀ ਜਾਂਦੇ ਹੋਏ ਉਸਦੀ ਬਾਰਾਂ ਬੋਰ ਦੀ ਰਫਲ ਵੀ
ਆਏ ਆ ਜੀ ਨੌਜਵਾਨ, ਹੈਲਮਟਾਂ ਪਾਈਆਂ ਸੀਗੀਆਂ। ਇੱਥੇ ਤੇ ਬੁਲਟ ਮੋਟਰਸਾਈਕਲ ਤੇ ਆਏ ਆ, ਦੋ ਸੰਤਾਲੀ ਤੇ ਐਂਟਰ ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ ਆ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ, ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਆ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ। ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸੀਸੀਟੀਵੀ ਕੈਮਰੇ?
ਹਾਂ, ਉਹ ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ। ਨਹੀਂ, ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ ਤਾਂ ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ। ਆਏ ਆ ਜੀ ਨੌਜਵਾਨ, ਹੈਲਮਟਾਂ ਪਾਈਆਂ ਸੀਗੀਆਂ। ਇੱਥੇ ਤੇ ਬੁਲਟ ਮੋਟਰਸਾਈਕਲ ਤੇ ਆਏ ਆ, ਦੋ ਸੰਤਾਲੀ ਤੇ ਐਂਟਰ ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ ਆ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ, ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਆ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ। ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸੀਸੀਟੀਵੀ ਕੈਮਰੇ?
ਹਾਂ, ਉਹ ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ। ਨਹੀਂ, ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ ਤਾਂ ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ। ਆਏ ਆ ਜੀ ਨੌਜਵਾਨ, ਹੈਲਮਟਾਂ ਪਾਈਆਂ ਸੀਗੀਆਂ। ਇੱਥੇ ਤੇ ਬੁਲਟ ਮੋਟਰਸਾਈਕਲ ਤੇ ਆਏ ਆ, ਦੋ ਸੰਤਾਲੀ ਤੇ ਐਂਟਰ ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ ਆ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਹਜੇ ਕਲੀਅਰ ਹੋ ਜਾਏਗਾ। ਔਰ ਬਾਹਰ ਨਿਕਲ ਕੇ ਜਾਂਦੇ ਆ, ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਆ, ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ ਜਾਂ ਇੰਜਰ ਵਗੈਰਾ ਕੋਈ ਹੋਇਆ?
ਨਹੀਂ, ਫਾਇਰਿੰਗ ਫਾਇਰਿੰਗ ਕੋਈ ਨਹੀਂ।
ਨਹੀਂ ਹੋਈ।
ਰਾਈਫਲ ਵੀ ਲੈ ਗਏ, ਰਾਈਫਲ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ। ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸੀਸੀਟੀ ਕੈਮਰੇ
ਹਾਂ, ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ।
ਲੈ ਗਏ ਹਨ, ਪਰ ਸੀਸੀਟੀਵੀ ਕੈਮਰੇ ਫੁਟੇਜ ਅਨੁਸਾਰ ਅਤੇ ਐਸਐਸਪੀ ਮੌਕੇ ਦੇ ਅਨੁਸਾਰ ਜੋ ਕਿਹਾ ਗਿਆ ਵੀ ਜਲਦੀ ਚੋ- ਚੋਰ ਪਕੜੇ ਜਾਣਗੇ। ਤਰਨਤਾਰਨ ਤੋਂ ਜਸਵੀਰ ਲੱਡੂ, ਫਾਸਟ News channel, Tarn Taran.